बोलिए गणपति महाराज की जय। गणपति बप्पा मोरया। मंगल मूर्ति मोरया। ਸ਼੍ਰੀ ਰਿੱਧੀ ਸਿੱਧੀ ਵਿਨਾਇਕ ਮੰਦਿਰ ਕਮੇਟੀ 24ਵਾਂ ਗਣਪਤੀ ਉਤਸਵ, ਜਿਹੜਾ ਕਿ 27 ਸਤੰਬਰ ਨੂੰ ਸ਼ੁਰੂ ਹੋਇਆ ਹੈ। ਅੱਜ ਪ੍ਰਭੂ ਜਿਹੜੀ ਤਰੀਕ ਹੈ, 4 ਤਰੀਕ ਨੂੰ ਰਾਤ ਅੰਤਿਮ ਬੈਠਕ, ਕੱਲ 5 ਤਰੀਕ ਨੂੰ ਵਿਸਰਜਨ ਪ੍ਰਭੂ ਦਾ ਹੋਣ ਜਾ ਰਿਹਾ ਹੈ। ਔਰ ਗਣਪਤੀ ਮਹਾਰਾਜ ਸਭ ਨੂੰ ਆਸ਼ੀਰਵਾਦ ਦੇਣ ਲਈ ਨਿੰਮ ਵਾਲੇ ਚੌਂਕ 'ਚ ਆਏ ਨੇ। ਮੈਂ ਸਾਰਿਆਂ ਨੂੰ ਇਹੀ ਕਹੂੰਗਾ, ਗਣਪਤੀ ਮਹਾਰਾਜ ਸਭ ਦੇ ਵਿਘਨ ਕਸ਼ਟ ਦੂਰ ਕਰਨ ਆਏ ਨੇ, ਤੁਸੀਂ ਵੀ ਆਓ। ਔਰ ਅੱਜ ਰਿੱਧੀ ਸਿੱਧੀ ਵਿਨਾਇਕ ਮੰਦਿਰ ਦੇ ਵਿੱਚ ਸਾਡੇ ਵੱਡੇ ਭਰਾ ਪੰਕਜ ਸ਼ਾਰਦਾ ਜੀ, ਜਿਨ੍ਹਾਂ ਨੂੰ ਇੱਕ ਪੰਜਾਬ ਦੀ ਨਹੀਂ, ਮੈਂ ਕਹਿੰਦਾ ਪੂਰੇ ਭਾਰਤ ਦੀ ਇੰਨੀ ਕੁ ਵੱਡੀ ਜ਼ਿੰਮੇਵਾਰੀ ਮਿਲੀ ਹੈ। ਮੈਂ ਕਹਿੰਦਾ ਸਨਾਤਨ ਧਰਮ ਦਾ ਜਿਹੜਾ ਉਹਨਾਂ ਨੇ ਝੰਡਾ ਚੱਕਿਆ ਹੈ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ, ਕਿਉਂਕਿ ਸਾਨੂੰ ਵੀ ਉਹਨਾਂ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਵਾ। ਮੈਂ ਸਾਰਿਆਂ ਨੂੰ ਕੱਲ 1:30 ਵਜੇ ਪ੍ਰਭੂ ਜਲ ਵਿਸਰਜਨ ਲਈ ਚੱਲਣਗੇ, ਸ਼ੋਭਾ ਯਾਤਰਾ ਨਿਕਲੇਗੀ, ਦੁਰਾਹੇ ਦੇ ਵਿੱਚ ਪ੍ਰਭੂ ਦਾ ਜਲ ਵਿਸਰਜਨ ਹੋਏਗਾ। ਔਰ ਮੈਂ ਸਾਰਿਆਂ ਨੂੰ ਇਹੀ ਕਹਿਣਾ ਕਿ ਆਓ ਗਣਪਤੀ ਮਹਾਰਾਜ ਨੂੰ ਜਿੱਦਾਂ ਕਿ ਜਲ ਵਿਸਰਜਨ ਕਰਨਾ ਹੈ, ਉਹਨਾਂ ਦਾ ਆਸ਼ੀਰਵਾਦ ਲਈਏ, ਆਪਣੇ ਘਰ ਵਿੱਚ ਸੁੱਖ ਸ਼ਾਂਤੀ ਪ੍ਰਾਪਤ ਕਰੀਏ। ਬੋਲੀਏ ਗਣਪਤੀ ਮਹਾਰਾਜ ਕੀ ਜੈ।
ਜਿਸ ਤਰ੍ਹਾਂ ਕਿ ਸਾਨੂੰ ਪਤਾ ਹੀ ਹੈ, ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਗਣਪਤੀ ਭਗਵਾਨ ਜੀ ਦਾ ਜਿਹੜਾ ਮਹੋਤਸਵ ਹੈ, ਬੜੀ ਧੂਮਧਾਮ ਦੇ ਨਾਲ ਚੱਲ ਰਿਹਾ ਹੈ। ਔਰ ਅੱਜ ਅਸੀਂ ਨਿੰਮ ਵਾਲਾ ਚੌਂਕ ਦੇ ਵਿੱਚ ਰਿੱਧੀ ਸਿੱਧੀ ਵਿਨਾਇਕ ਮੰਦਿਰ ਦੇ ਦਰਬਾਰ ਦੇ ਵਿੱਚ ਪਹੁੰਚੇ ਹਾਂ ਮੱਥਾ ਟੇਕਣ ਲਈ। ਮੇਰੇ ਭਾਈ ਸਾਹਿਬ ਪੰਡਿਤ ਵਿਜੇ ਜੀ ਔਰ ਇੱਧਰ ਮੇਰਾ ਛੋਟਾ ਭਰਾ ਖੜਾ ਹੈ ਜੋਨੀ ਮਹਿੰਦਰੂ, ਜੋ ਕਿ ਪ੍ਰਧਾਨ ਹੈ ਇੱਥੇ ਦਾ। ਮੈਂ ਇਹਨਾਂ ਨੂੰ, ਇਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਭਗਵਾਨ ਗਣਪਤੀ ਜੀ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਇਹ ਇਸੇ ਤਰ੍ਹਾਂ ਸਵਸਥ ਰਹਿਣ, ਧਰਮ ਦਾ ਸਿੰਘਨਾਦ ਕਰਦੇ ਰਹਿਣ ਔਰ ਇਸੇ ਤਰ੍ਹਾਂ ਸਨਾਤਨ ਦੀ ਜੈ ਜੈਕਾਰ ਹੁੰਦੀ ਰਹੇ Ludhiana ਦੀ ਧਰਤੀ ਦੇ ਉੱਪਰ। ਇਸੇ ਤਰ੍ਹਾਂ ਗਣਪਤੀ ਭਗਵਾਨ ਜਿਹੜੇ ਕਿ ਕਸ਼ਟ ਨਿਵਾਰਕ ਹੈ, ਰਿੱਧੀ ਸਿੱਧੀ ਦੇ ਦਾਤਾ ਹੈ, ਉਹਨਾਂ ਦਾ ਗੁਣਗਾਨ ਹੁੰਦਾ ਰਹੇ। ਬੋਲੀਏ ਗਣਪਤੀ ਭਗਵਾਨ ਕੀ ਜੈ।
ਮੂਰਤੀ ਮੋਰੀਆ। ਸਾਡੇ ਮਹਿੰਦਰੂ ਜੀ ਨੇ ਜਿੰਨਾ ਪ੍ਰੋਗਰਾਮ ਕਰਵਾਇਆ, ਬਹੁਤ ਵਧੀਆ ਹੀ ਪ੍ਰੋਗਰਾਮ ਸਾਨੂੰ ਲੱਗਿਆ ਔਰ ਭਗਵਾਨ ਇਹਨਾਂ ਤੇ ਆਪਣੀ ਅਪਾਰ ਕਿਰਪਾ ਬਣਾ ਕੇ ਰੱਖਣ। ਮੈਂ ਇੰਨਾ ਹੀ ਬੋਲੂੰਗਾ ਜੀ। ਠੀਕ।
ਪਤੀ ਮਹਾਰਾਜ ਕੀ ਜੈ। ਰਿੱਧੀ ਸਿੱਧੀ ਵਿਨਾਇਕ ਮੰਦਿਰ ਕਮੇਟੀ 24वां गणेश महोत्सव मना रही है। Ludhiana, पंजाब, भारत और विश्व के जितने भी ये गणपति महाराज जी का पूजन आवाहन कर रहे हैं, हे प्रभु, उन सब की मीठी कामना पूर्ण करना। हमारे भाई साहब पंकज शारदा जी, जो कि भगवान श्री परशुराम ने, देवी देवताओं ने, समस्त पितरों ने सनातन धर्म सेवा करने का बहुत ही सुंदर एक मौका दिया है, तो भगवान से प्रार्थना करते हैं पंकज शारदा जी की आयु लंबी हो और ये सनातन धर्म का प्रचार करें और पूर्ण में सेवा करें। ये ब्राह्मणों का आशीर्वाद है। ओम नमः शिवाय, हर हर महादेव।